ਪੁਰਾਤਨ ਸਮਿਆਂ ਵਿੱਚ ਪੰਜਾਬ ਦੇ ਹਰ ਪਿੰਡ ਘਰ ਵਿੱਚ ਦੁੱਧ, ਘਿਓ, ਮੱਖਣ ਆਮ ਹੀ ਮਿਲ ਜਾਂਦਾ ਸੀ। ਦੁੱਧ ਨੂੰ ਬਣਾਉਣ ਦਾ ਅਨੋਖਾ ਹੀ ਤਰੀਕਾ ਕਾਰਗਰ ਹੁੰਦਾ ਸੀ। ਸਾਰੀ ਰਾਤ ਕਾੜ੍ਹਨੀ ਵਿੱਚ ਦੁੱਧ ਪਕਾਇਆ ਜਾਂਦਾ ਸੀ। ਇਸੇ ਪੁਰਾਤਨ ਨੂੰ ਅੱਗੇ ਚਲਾਉਂਦੇ ਹੋਏ ਸਮਰਾਲਾ ਦੇ ਇੱਕ ਨਿਹੰਗ ਸਿੰਘ ਵੱਲੋਂ ਕਾੜ੍ਹਨੀ ਦਾ ਦੁੱਧ ਬਣਾਇਆ ਜਾਂਦਾ ਹੈ, ਜਿਸ ਵਿੱਚ ਅਨੇਕਾਂ ਤਰ੍ਹਾਂ ਦੇ ਪਦਾਰਥ ਪਾ ਕੇ ਇਸ ਨੂੰ ਬਣਾਇਆ ਜਾਂਦਾ ਹੈ। ਉਹਨਾਂ ਦੱਸਿਆ ਕਿ ਕਾੜ੍ਹਨੀ ਦੇ ਦੁੱਧ ਨੂੰ ਤਿਆਰ ਕਰਨ ਲਈ ਤਕਰੀਬਨ 4 ਘੰਟੇ ਦਾ ਸਮਾਂ ਲੱਗਦਾ ਹੈ। ਤਿਆਰ ਕਰਨ ਤੋਂ ਬਾਅਦ ਹੀ ਇਸ ਨੂੰ ਲੋਕਾਂ ਵਿੱਚ ਵਰਤਾਇਆ ਜਾਂਦਾ ਹੈ। ਆਓ ਦੇਖਦੇ ਹਾਂ ਸਮਰਾਲੇ ਤੋਂ ਦਿਨੇਸ਼ ਕੁਮਾਰ ਭਾਰਦਵਾਜ ਦੀ ਇਹ ਖਾਸ ਰਿਪੋਰਟ।
ਬਾਈ, ਕੀ ਨਾਮ ਹੈ ਤੁਹਾਡਾ?
ਦਾਸ ਦਾ ਨਾਮ ਜੀ ਯਾਦਵਿੰਦਰ ਸਿੰਘ, ਨਿਹੰਗ ਸਿੰਘ, ਬੁੱਢਾ ਦਲ ਬਾਬਾ ਫਤਿਹ ਸਿੰਘ ਤੇ ਜਥੇ ਸਿੰਘ ਜੀ।
ਜਿਹੜਾ ਕਾੜ੍ਹਨੀ ਦੇ ਦੁੱਧ ਦਾ ਕੰਮ ਸ਼ੁਰੂ ਕੀਤਾ, ਇਹ ਕਦੋਂ ਤੋਂ ਕਰ ਰਹੇ ਹੋ?
ਇਹ ਜੀ ਇਹੀ ਆਪਣੇ ਸਰਦੀਆਂ ਦੇ ਵਿੱਚ ਸ਼ੁਰੂ ਕੀਤਾ ਜੀ, ਇਹ ਮਤਲਬ ਜਦੋਂ ਠੰਡ ਸ਼ੁਰੂ ਹੋਈ ਹੈ।
ਤੇ ਤਿਆਰ ਕਿਵੇਂ ਕੀਤਾ ਜਾਂਦਾ ਹੈ? ਕਿਹੜੀ ਕਿਹੜੀ ਚੀਜ਼ ਇਹਦੇ ਵਿੱਚ ਮਿਲਾਈ ਜਾਂਦੀ ਹੈ ਦੁੱਧ ਦੇ ਵਿੱਚ ਤਿਆਰ ਕਰਨ?
ਜਿਵੇਂ ਕਿ ਆਹ ਛੁਹਾਰੇ ਹੁਣ ਪਾਏ ਨੇ ਜੀ ਕੱਟ ਕੇ, ਹਨਾ ਜੀ, ਬਾਕੀ ਫਿਰ ਬਦਾਮ, ਕਾਜੂ, ਮਗਜ, ਖਸਖਸ, ਹਨਾ ਜੀ, ਛੋਟੀ ਇਲਾਇਚੀ, ਬੜੀ ਇਲਾਇਚੀ, ਕਾਲੀ ਮਿਰਚ, ਠੀਕ ਹੈ, ਸਾਰੇ ਡਰਾਈ ਫਰੂਟ ਆਪਾਂ ਹੁਣ ਪਾਉਂਦੇ ਆ ਜੀ ਵਿੱਚ।
ਕਿੰਨਾ ਕੁ ਸਮਾਂ ਤਿਆਰ ਕਰਨ ਦੇ ਲਈ ਲੱਗ ਜਾਂਦਾ ਹੈ?
ਇਹ ਸਮਾਂ ਘੱਟੋ ਘੱਟ ਜੀ 4 ਘੰਟੇ ਇਹਨੂੰ ਬਣਨ ਨੂੰ ਲੱਗ ਜਾਂਦੇ ਆ ਜੀ।
ਹਾਂ, ਅਸੀਂ ਇੱਕ ਦੇਖ ਰਹੇ ਹਾਂ ਕਿ ਤੁਹਾਡੇ ਕੋਲ ਆ ਪੁਰਾਣਾ ਪੁਰਾਤਨ ਵਿਰਸਾ ਜਿਹਨੂੰ ਕਹਿ ਦਿੰਦੇ ਆ, ਇਹ ਇਹਨਾਂ ਦਾ ਕੀ ਕੰਮ ਹੈਗਾ ਵਿੱਚ ਇਸ ਕੰਮ?
ਇਹਦੇ ਵਿੱਚ ਇਹਦਾ ਕੰਮ ਤਾਂ ਇਹ ਹੈ ਜੀ, ਕੰਮ ਤਾਂ ਮਤਲਬ ਜਿਹੜਾ ਇਹਦਾ ਫਾਇਦਾ ਕਹਿ ਸਕਦੇ ਆ, ਕੰਮ ਤਾਂ ਨਹੀਂ, ਮਤਲਬ ਫਾਇਦਾ ਇਹਦਾ ਮਿੱਟੀ ਦਾ ਜਿਹੜਾ ਆਪਾਂ ਬਰਤਨ ਆ ਜੀ, ਉਹਦੇ ਵਿੱਚ ਮਤਲਬ ਸਰੀਰ, ਪਹਿਲਾਂ ਬਿਮਾਰੀਆਂ ਘੱਟ ਹੁੰਦੀਆਂ ਸੀਗੀਆਂ ਪੁਰਾਤਨ ਸਮੇਂ ਦੇ ਵਿੱਚ, ਤੇ ਹੁਣ ਬਿਮਾਰੀਆਂ ਜ਼ਿਆਦਾ ਲੱਗਦੀਆਂ ਨੇ, ਤੇ ਇਹਦੇ ਵਿੱਚ ਨਹੀਂ ਲੱਗਦੀਆਂ।
ਜੀ,
ਸਰਵਲੋ ਹੋ ਗਿਆ, ਮਿੱਟੀ ਦੇ ਹਾਂਡੀ ਹੋ ਗਈ, ਇਹ ਹੋ ਗਿਆ ਜੀ, ਨਹੀਂ ਇਹਦੇ ਵਿੱਚ ਲੱਗਦੀਆਂ, ਤੇ ਇਹ ਸਰੀਰ ਬਿਮਾਰੀਆਂ ਨਹੀਂ ਲੱਗਦੀਆਂ, ਕਹਿਣ ਦਾ ਭਾਵ ਇਹਦੇ ਨਾਲ।
ਇਹ ਫਿਰ ਮੌਕੇ ਤੇ ਹੀ ਸਾਰਾ ਕਾੜ੍ਹ ਕੇ ਤਿਆਰ ਕੀਤਾ ਜਾਂਦਾ ਕਿ ਘਰੋਂ ਵੀ ਕੁਝ ਤਿਆਰੀ ਕਰਕੇ ਆਉਣੀ ਪੈਂਦੀ ਹੈ ਇਹਦੀ?
ਹਾਂਜੀ, ਇੱਕ ਵਾਰ ਉਬਾਲੀ ਦੇ ਕੇ ਘਰੋਂ, ਬਾਕੀ ਇੱਥੇ ਕੱਢਣਾ ਪੈਂਦਾ ਜੀ।
ਬਾਬਾ ਜੀ, ਇਹ ਇੱਕ ਕਾੜ੍ਹਨੀ ਦੇ ਵਿੱਚ ਕਿੰਨੇ ਕੱਪ ਬਣ ਜਾਂਦੇ ਆ ਜੀ ਦੁੱਧ ਦੇ?
ਇਹਦੇ ਵਿੱਚ 10 ਲੀਟਰ ਬਣ ਜਾਂਦਾ ਜੀ ਇੱਕ ਵਾਰ ਚ, ਮਤਲਬ ਕੱਢ ਕੱਢ ਕੇ 8 ਲੀਟਰ ਰਹਿ ਜਾਂਦਾ।
8 ਲੀਟਰ। ਇਹ ਸਮਾਂ ਕੀ ਹੈਗਾ ਜੀ ਤੁਹਾਡਾ ਲਗਾਉਣ ਦਾ?
ਸਵੇਰੇ 8 ਵਜੇ ਤੋਂ ਜੀ 5 ਵਜੇ ਤੱਕ, 6 ਵਜੇ ਤੱਕ ਜੀ ਲਾਸਟ।
ਤੁਸੀਂ ਦੱਸੋਗੇ ਵੀ ਬੁਕਿੰਗ ਵਗੈਰਾ ਵੀ ਕਰ ਸਕਦੇ ਹੋ ਤੁਸੀਂ?
ਜੀ ਜੀ, ਆਨਲਾਈਨ ਬੁਕਿੰਗ, ਮਤਲਬ ਜਿੱਦਾਂ ਪ੍ਰੋਗਰਾਮ ਹੁੰਦੇ ਆ ਵੱਡੇ ਕੋਈ, ਉਹ ਆਪਾਂ ਕਰ ਸਕਦੇ ਆ ਜੀ, ਕਰਦੇ ਆ।
ਜੀ,
ਤੇ ਉਹ ਕੋਈ ਗੱਲ ਨਹੀਂ ਹੈਗਾ ਜੀ, ਜਿੱਦਾਂ ਦਾ ਪ੍ਰੋਗਰਾਮ ਹੋਊਗਾ, ਜਿੰਨੇ ਮਤਲਬ ਅਰੇਂਜਮੈਂਟ ਹੋਊਗਾ 200 ਬੰਦੇ ਦਾ, 300 ਬੰਦੇ ਦਾ, ਉਸ ਹਿਸਾਬ ਨਾਲ ਆਪਾਂ ਉਹ ਵੀ ਕਰ ਲੈਂਦੇ ਹਾਂ, ਬੁੱਕ ਕਰ ਲੈਂਦੇ ਹਾਂ।
ਕਿੰਨੇ ਰੁਪਏ ਦਾ ਕੱਪ ਜਿਹੜਾ ਬਾਬਾ ਜੀ ਵੇਚਿਆ ਜਾਂਦਾ ਇੱਥੇ?
ਇਹ ਹੁਣ ਬਾਬਾ ਜੀ 50 ਰੁਪਏ ਰੇਟ ਰੱਖਿਆ ਇਹਦਾ ਮੁੱਲ, ਜੋ ਓਨਲੀ 50 ਰੁਪਏ ਰੱਖਿਆ। ਇਹਦੇ ਵਿੱਚ ਸਮਾਨ ਤੁਹਾਡੇ ਸਾਹਮਣੇ ਹੀ ਪਾ ਰਿਹਾ ਸਾਰਾ, ਪਾਇਆ ਵੀ ਹੋਇਆ ਤੇ ਦੁਬਾਰਾ ਪਾ ਰਿਹਾ ਮੈਂ ਹੁਣ, ਕਿਉਂਕਿ 2 ਲੀਟਰ ਦੁੱਧ ਮੈਂ ਹੋਰ ਪਾਇਆ ਇਹਦੇ ਵਿੱਚ ਹੁਣ, ਤੇ ਸਮਾਨ ਹੁਣ ਮੈਂ ਦੁਬਾਰਾ ਪਾ ਰਿਹਾ ਜੀ ਇਹਦੇ ਵਿੱਚ ਡਰਾਈ ਫਰੂਟ।
ਮਿਹਨਤ ਕਿੰਨੀ ਕੁ ਆ ਜਾਂਦੀ ਹੈ?
ਮਿਹਨਤ ਤਾਂ ਤੁਹਾਡੇ ਸਾਹਮਣੇ ਹੀ ਹੈ ਜੀ, ਕੜਛੀ ਫੇਰਨੀ ਪੈਂਦੀ ਹੈ ਵਾਰ-ਵਾਰ ਤੇ ਘਰੇ ਕਾੜ ਕੇ ਤੇ ਉਹ ਤੋਂ ਬਾਅਦ 3-4 ਘੰਟੇ ਫਿਰ ਅੱਗ ਚਲਾਉਣੀ ਆ, ਸਾਰਾ ਉਹ ਮਿਹਨਤ ਹੀ ਹੈ ਜੀ ਫਿਰ ਸਾਰੀ ਜੋ ਵੀ ਹੈ।
ਬਾਬਾ ਜੀ, ਅੱਜ ਕੱਲ ਦੇਖਿਆ ਜਾਵੇ ਬਹੁਤ ਸਾਰੇ ਜਿਹੜੇ ਹੈਗੇ ਆ ਸ਼ੂਗਰ ਦੇ ਪੇਸ਼ੈਂਟ ਹੈਗੇ ਆ।
ਜੀ ਜੀ।
ਕੀ ਉਹ ਵੀ ਇਹ ਦੁੱਧ ਪੀ ਸਕਦੇ ਨੇ?
ਬਿਲਕੁਲ ਪੀ ਸਕਦੇ ਨੇ ਜੀ, ਕਿਉਂਕਿ ਆਪਾਂ ਸ਼ੱਕਰ ਤਾਂ ਟਾਈਮ ਟੂ ਟਾਈਮ ਦਿੰਦੇ ਆ ਜਿੰਨੀ ਜ਼ਰੂਰਤ ਆ। ਇਹਦੇ ਵਿੱਚ ਆਪਾਂ ਸ਼ੂਗਰ, ਮਿੱਠਾ ਕੁਝ ਵੀ ਇਦਾਂ ਨਹੀਂ ਪਾਉਂਦੇ ਤੇ ਇਕੱਲਾ ਓਨਲੀ ਦੁੱਧ ਆ ਜੀ।
ਇਹ ਫਿਰ ਜਿਹੜੀ ਸ਼ੱਕਰ ਯੂਜ਼ ਕਰਦੇ ਹੋ, ਇਹ ਕਿਹੜੀ ਸ਼ੱਕਰ ਯੂਜ਼ ਕਰਦੇ ਹੋ?
ਤੇ ਦੇਸੀ ਜੀ, ਆਪਣੇ ਨਿਹੰਗ ਸਿੰਘਾਂ ਦਾ ਵੀ ਆਪਣੇ ਪੜਾਅ ਲੱਗੇ ਹੋਏ ਨੇ ਜੀ, ਉਹਨਾਂ ਦੇ ਘਲਾੜੀ ਹੈ ਜੀ ਮਾਲਪੁਰ ਤੇ ਲੁਧਿਆਣੇ ਵੀ ਸਿੰਘ ਹੈਗੇ ਨੇ, ਉਹਨਾਂ ਤੋਂ ਪਹਿਰਾ ਕਰੀਦਾ ਜੀ।
ਇਹ ਤੁਸੀਂ ਜਿੰਮ ਵਾਸਤੇ, ਜਿੰਮ ਵਾਲੇ ਵਾਸਤੇ ਵੀ?
ਜੀ, ਜਿੰਮ ਵਾਸਤੇ ਵੀ ਆ, ਭਲਵਾਨਾਂ ਵਾਸਤੇ, ਕਬੱਡੀ ਵਾਲਿਆਂ ਵਾਸਤੇ, ਸਾਰੇ ਪਲੇਅਰਾਂ ਵਾਸਤੇ, ਹਾਕੀ ਵਾਲਿਆਂ ਵਾਸਤੇ ਜੀ, ਫੁੱਟਬਾਲ ਵਾਲਿਆਂ ਵਾਸਤੇ, ਜਿਹਦਾ ਸਟੈਮਨੇ ਵਾਸਤੇ ਬਹੁਤ ਵਧੀਆ ਹੈ। ਮਤਲਬ ਡਰਾਈ ਫਰੂਟ ਜਿਹੜਾ ਪਾਉਂਦੇ ਆ ਸਟੈਮਨੇ ਵਾਸਤੇ ਹੁੰਦਾ ਜੀ।
ਸ਼ਰਧਾਈ ਵੀ ਨਾਲ ਲਗਾਈ ਹੈ ਜੀ?
ਜੀ ਸਰ, ਦਾ ਹੀ ਅਜੇ ਲਗਾਈ ਨਹੀਂ, ਮਤਲਬ 2-4 ਦਿਨਾਂ ਦੇ ਵਿੱਚ ਵੀ ਸ਼ੁਰੂ ਕਰ ਦਾਂਗੇ ਜਿੱਦਾਂ ਡਿਮਾਂਡ ਹੋਈ ਕਸਟਮਰਾਂ ਦੀ।
ਕਿੱਦਾਂ ਦਾ ਰਿਸਪੌਂਸ ਮਿਲ ਰਿਹਾ ਜੀ?
ਠੀਕ ਹੈ ਜੀ, ਮਹਾਰਾਜ ਜਿੱਦਾਂ ਸੋਚਿਆ ਸੀ ਮਹਾਰਾਜ ਨੇ ਉਹ ਤੋਂ ਵੱਧ ਹੀ ਮਤਲਬ ਕੀਤਾ ਵਾ। ਸੰਗਤ ਆ ਰਹੀ ਆ, ਛਕ ਰਹੇ ਨੇ ਜੀ, ਬਹੁਤ ਵਧੀਆ।
ਕਿੰਨੇ ਕੇ ਕੱਪ ਰੋਜ਼ ਦੇ ਲੱਗ ਜਾਂਦੇ ਆ ਦੁੱਧ ਦੇ?
3 ਦਿਨ ਹੋਏ ਨੇ ਜੀ ਅਜੇ ਤਾਂ, 5 ਲੀਟਰ ਦੇ ਵਿੱਚੋਂ 4 ਲੀਟਰ ਲੱਗਿਆ ਮੇਰਾ ਤੇ ਅੱਜ ਥੋੜਾ ਜਿਹਾ ਵਧਾਈ ਸੀ ਕੁਆਂਟੀਟੀ ਤੇ ਅੱਜ ਮਤਲਬ 6 ਲੀਟਰ ਲਾਤਾ ਜੀ।
6 ਲੀਟਰ।
ਜੀ।
ਅੰਤ ਦੇ ਵਿੱਚ ਨੌਜਵਾਨਾਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ ਤੁਸੀਂ?
ਨੌਜਵਾਨਾਂ ਨੂੰ ਇਹੀ ਸੰਦੇਸ਼ ਆ ਜੀ ਵੀ ਦੇਖੋ, ਜਿਹੜਾ ਆਪਾਂ ਨਸ਼ੇ ਗ੍ਰਸਤ ਹੋ ਚੁੱਕੇ ਆ, ਨਸ਼ਾ ਕਰਕੇ ਆਪਾਂ ਆਪਣੇ ਮਾਂ ਪਿਓ ਨੂੰ ਜਾਂ ਕਿਸੇ ਨੂੰ ਵੀ, ਭਾਈ ਭੈਣ ਨੂੰ, ਕਿਸੇ ਨੂੰ ਸਮਝਦੇ ਨਹੀਂ, ਮਤਲਬ ਨੌਜਵਾਨੀ ਨੂੰ ਖਾਸ ਕਰ ਕਰਕੇ ਨਸ਼ੇ ਤੋਂ ਰਹਿਤ ਹੋਵੋ ਤੇ ਜਿਹੜੇ ਪੁਰਾਤਨ ਵਿਰਸਾ ਮਹਾਰਾਜ ਦੇ ਨਾਲ ਜੁੜੋ। ਬੇਨਤੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।